ਸਤਿ ਸ਼੍ਰੀ ਅਕਾਲ ਮੇਰੇ ਭੈਣ ਅਤੇ ਭਰਾਵੋ, ਅੱਜ ਆਪਾਂ ਨੇ ਅਦਰਕ ਅਤੇ ਲਸਣ ਦਾ ਪੇਸਟ ਬਣਾਇਆ, ਜੋ ਕਿ ਆਪਾਂ ਨੇ 2-3 ਮਹੀਨੇ ਵਾਸਤੇ ਸਟੋਰ ਕਰਕੇ ਰੱਖ ਸਕਦੇ ਹਾਂ।
ਕਰਕੇ ਜੋ ਕਿ ਆਪਾਂ
ਆਪਾਂ ਨੇ ਅਦਰਕ ਅਤੇ ਲਸਣ ਨੂੰ ਛਿੱਲ ਲੈਣਾ, ਛਿੱਲਣ ਤੋਂ ਬਾਅਦ ਇਸ ਨੂੰ ਧੋ ਲੈਣਾ, ਇਸ ਨੂੰ ਹਲਕਾ ਜਿਹਾ ਪੱਖੇ ਦੀ ਹਵਾ ਵਿੱਚ ਸੁਕਾ ਲੈਣਾ, ਜੋ ਕਿ ਇਸ ਦਾ ਪਾਣੀ ਸੁੱਕ ਜਾਵੇ। ਅੱਜ ਆਪਾਂ ਨੇ ਹੁਣ ਮਿਕਸਰ ਦਾ ਜਾਰ ਲੈਣਾ ਹੈ। ਮਿਕਸਰ ਦੇ ਜਾਰ ਵਿੱਚ ਆਪਾਂ ਨੇ ਅਦਰਕ ਅਤੇ ਲਸਣ ਪਾ ਦੇਣਾ। ਅਦਰਕ ਅਤੇ ਲਸਣ ਪਾਉਣ ਤੋਂ ਬਾਅਦ ਆਪਾਂ ਨੇ ਪਾਣੀ ਲੈਣਾ, ਉਹ ਵੀ ਅੱਧੇ ਤੋਂ ਅੱਧਾ ਗਲਾਸ।
ਪਾਣੀ ਲੈਣਾ।
ਆਪਾਂ ਨੇ ਪਾਣੀ ਜਾਰ ਵਿੱਚ ਪਾ ਦੇਣਾ। ਪਾਣੀ ਪਾਉਣ ਤੋਂ ਬਾਅਦ ਆਪਾਂ ਨੇ ਵਾਈਟ ਸਿਰਕਾ ਲੈਣਾ।
ਜਿਹੜੇ ਚਿੱਟੇ
ਆਪਾਂ ਨੇ ਉਹ ਵੀ ਜਾਰ ਵਿੱਚ ਪਾ ਦੇਣਾ।
ਉਹ ਵੀ ਤੁਹਾਨੂੰ ਦੱਸ ਦਿੰਦੀ ਹਾਂ ਕਿੰਨੀ ਕੁ ਇਹਦੀ
ਉਸ ਦੀ ਮਾਤਰਾ ਆਪਾਂ ਨੇ ਅੱਧੇ ਤੋਂ ਵੀ ਅੱਧਾ ਲੈਣਾ, ਮਤਲਬ ਕਿ ਜਿੰਨਾ ਆਪਾਂ ਪਾਣੀ ਪਾਇਆ ਉਸ ਤੋਂ ਵੀ ਅੱਧ ਵਿੱਚ, ਜਿਵੇਂ ਕਿ ਤੁਹਾਨੂੰ ਮੈਂ ਵੀਡੀਓ ਵਿੱਚ ਦਿਖਾ ਰਹੀ ਹਾਂ।
ਵਿੱਚ ਇੰਨਾ ਕੁ ਆਇਆ ਹੋਇਆ, ਠੀਕ ਹੈ ਨਾ ਜੀ?
ਆਪਾਂ ਨੇ ਸਿਰਕਾ ਹੁਣ ਜਾਰ ਵਿੱਚ ਪਾ ਲਿੱਤਾ। ਆਪਾਂ ਨੇ ਹੁਣ ਜਾਰ ਦਾ ਢੱਕਣ ਲਗਾ ਲੈਣਾ ਅਤੇ ਜਾਰ ਦੇ ਵਿੱਚ ਗ੍ਰਾਈਂਡ ਕਰਨ ਤੋਂ ਬਾਅਦ ਆਪਾਂ ਨੇ ਬੰਦ ਕਰ ਦੇਣਾ ਅਤੇ ਆਪਣਾ ਜਾਰ ਉਤਾਰ ਲੈਣਾ।
ਵਿੱਚ ਗ੍ਰਾਈਂਡ ਕਰ
ਤੁਸੀਂ ਦੇਖ ਸਕਦੇ ਹੋ, ਆਪਣਾ ਅਦਰਕ ਅਤੇ ਲਸਣ ਦਾ ਪੇਸਟ ਤਿਆਰ ਹੈ। ਉਹ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਦਰਦਰਾ ਰੱਖਣਾ ਹੈ ਕਿ ਜ਼ਿਆਦਾ ਪੀਸਣਾ। ਮੈਂ ਦਰਦਰਾ ਹੀ ਰੱਖਿਆ ਹੈ।
ਤੁਸੀਂ ਦੇਖ ਸਕਦੇ ਹੋ, ਪੇਸਟ ਆਪਣਾ ਬਿਲਕੁਲ ਤਿਆਰ ਹੈ। ਤੁਸੀਂ ਦਰਦਰਾ ਰੱਖਣਾ, ਉਹ ਵੀ ਤੁਹਾਡੀ ਮਰਜ਼ੀ ਹੈ। ਤੁਸੀਂ ਪੇਸਟ ਨੂੰ ਜ਼ਿਆਦਾ ਪੇਸਟ ਦੇ ਅਕੋਰਡਿੰਗ ਬਣਾਉਣਾ, ਉਹ ਵੀ ਤੁਹਾਡੀ ਮਰਜ਼ੀ ਹੈ। ਤੇ ਮੇਰੇ ਕੋਲ
ਆਪਾਂ ਨੇ ਕੀ ਕਰਨਾ ਹੁਣ, ਇੱਕ ਕੰਚ ਦਾ
ਇਹ ਜੈਮ ਦਾ ਜਾਰ ਪਿਆ।
ਬਰਤਨ ਲੈਣਾ। ਮੇਰੇ ਕੋਲ ਜੈਮ ਵਾਲੀ ਸ਼ੀਸ਼ੀ ਪਈ ਸੀਗੀ, ਮੈਂ ਉਸ ਨੂੰ ਧੋ ਲਿਆ ਤੇ ਸੁਕਾ ਲਿੱਤਾ। ਸੁਕਾਉਣ ਤੋਂ ਬਾਅਦ ਆਪਾਂ ਨੇ ਕੀ ਕਰਨਾ ਹੈ?
ਪੇਸਟ ਨੂੰ ਕੰਚ ਦੇ ਹੀ
ਆਪਣਾ ਅਦਰਕ ਅਤੇ ਲਸਣ ਦਾ ਪੇਸਟ ਇਸ ਵਿੱਚ ਸਟੋਰ ਕਰਨਾ ਹੈ। ਇਸ ਵਿੱਚ ਹੁਣ ਮੈਂ ਕੀ ਕਰਾਂਗੀ?
ਮਤਲਬ ਕਿ
ਸਿਰਕਾ ਪਾ ਕੇ ਇਸ ਨੂੰ ਵਾਸ਼ ਕਰਨਾ ਹੈ।
ਹਲਕਾ ਜਿਹਾ।
ਵਾਸ਼ ਕਰਨ ਤੋਂ ਬਾਅਦ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਮੈਂ ਵਾਸ਼ ਕਰ ਰਹੀ ਹਾਂ। ਅਦਰਕ ਅਤੇ ਲਸਣ ਨੂੰ ਆਪਾਂ ਨੇ ਇਸ ਜਾਰ ਵਿੱਚ ਪਾਉਣਾ।
ਮਤਲਬ ਕਿ ਖਤਮ ਹੋ ਜਾਣਗੇ। ਹੁਣ ਤੁਸੀਂ ਇਸ
ਅਦਰਕ ਅਤੇ ਲਸਣ ਦਾ ਪੇਸਟ ਇਸ ਜਾਰ ਵਿੱਚ ਪਾ ਕੇ ਆਪਾਂ ਨੇ 2-3 ਮਹੀਨੇ ਵਾਸਤੇ ਫਰਿੱਜ ਵਿੱਚ ਸਟੋਰ ਕਰਕੇ ਰੱਖ ਸਕਦੇ ਹਾਂ। ਜਦੋਂ ਤੁਹਾਡਾ ਜੀ ਕਰਦਾ, ਤੁਸੀਂ ਆਪਣਾ ਸਬਜ਼ੀ ਵਿੱਚ ਪਾਓ ਅਤੇ ਆਪਣੀ ਸਬਜ਼ੀ ਬਣਾਓ।
ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ,
ਤੁਸੀਂ ਮੈਨੂੰ ਕਮੈਂਟ ਕਰਕੇ ਅਤੇ ਸ਼ੇਅਰ ਕਰਿਓ ਮੇਰੀ ਵੀਡੀਓ ਨੂੰ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਦੀ ਲੱਗੀ ਵੀਡੀਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।